ਸਤਿ ਸ਼੍ਰੀ ਅਕਾਲ ਜੀ। 12 ਨਵੰਬਰ 2025 ਦੇ ਨਵੇਂ ਰਿਸ਼ਤੇ ਦੇਖੋ। ਰਿਸ਼ਤੇ ਪੰਜਾਬ ਅਤੇ ਦੇਸ਼ ਤੇ ਵਿਦੇਸ਼ ਤੋਂ ਆ ਜੀ। ਇਸ ਵਿੱਚ ਰਿਸ਼ਤੇ ਘਰੇਲੂ ਕੁੜੀਆਂ ਦੇ ਵੀ ਹੈਗੇ। 13 ਨਵੇਂ ਘਰੇਲੂ ਕੁੜੀਆਂ ਦੇ ਰਿਸ਼ਤੇ ਹੈ ਜੀ। 9463014059 ਇਹ WhatsApp number ਹੈ ਜੀ। ਤੁਸੀਂ ਆਪਣੇ ਫੋਨ 'ਚ ਇਹ ਨੰਬਰ ਸੇਵ ਕਰਨਾ ਹੈਗਾ ਜੀ, ਤਾਂ ਜੋ ਹਰ ਇੱਕ ਨਵੇਂ ਰਿਸ਼ਤਿਆਂ ਦਾ ਜਿਹੜਾ ਨੋਟੀਫਿਕੇਸ਼ਨ ਆ, YouTube channel ਦੇ ਰਾਹੀਂ ਤੁਹਾਡੇ ਤੱਕ ਰਿਸ਼ਤੇ ਆ ਜਿਹੜੇ ਉਹ ਪਹੁੰਚ ਸਕਣ ਜੀ। ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਹੈਗਾ ਜੀ। ਰਿਸ਼ਤਾ ਹੈ ਜੀ, ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਪੜ੍ਹਾਈ BA ਪਾਸ, ਗੋਤ ਹੈ ਦਿਓਲ, ਉਮਰ ਹੈ ਜੀ 3 ਤਰੀਕ 6ਵਾਂ ਮਹੀਨਾ 1999, ਕੱਦ ਲੜਕੀ ਦਾ 5 ਫੁੱਟ 5 ਇੰਚ ਹੈ, ਜ਼ਿਲ੍ਹਾ ਮੋਗਾ। ਰਿਸ਼ਤਾ ਚਾਹੀਦਾ ਮੁੰਡਾ ਵੈਸ਼ਨੂੰ ਤੇ ਨਸ਼ਾ ਰਹਿਤ ਹੋਵੇ, ਕਾਸਟ ਜੱਟ ਸਿੱਖ ਹੋਵੇ, ਵੈਸ਼ਨੂੰ ਪਰਿਵਾਰ ਹੋਵੇ, ਜ਼ਮੀਨ 5 ਕਿੱਲੇ ਤੱਕ ਹੋਵੇ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੇਲ ਖਾਂਦਾ ਹੈਗਾ, ਉਹ ਸਾਡੇ ਨਾਲ ਹੇਠਾਂ ਦਿੱਤੇ ਸਕਰੀਨ ਤੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਰਿਸ਼ਤਾ ਤੁਸੀਂ ਲੈ ਸਕਦੇ ਹੋ। ਅਸੀਂ ਖੁਦ ਵੀ ਪਰਿਵਾਰ ਵਾਲਿਆਂ ਨੂੰ ਰਿਸ਼ਤੇ ਮੈਚ ਕਰਕੇ ਦਿੰਨੇ ਹਾਂ ਜੀ। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਜ਼ਿਲ੍ਹਾ ਬਠਿੰਡਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਢਿੱਲੋਂ, ਪੜ੍ਹਾਈ ਲੜਕੀ ਨੇ BCA, ਉਸ ਤੋਂ ਬਾਅਦ PGDCA, IELTS ਤੋਂ 6 ਬੈਂਡ, ਉਮਰ ਹੈ 28/10/1997, ਕੱਦ ਹੈ 5 ਫੁੱਟ 3 ਇੰਚ, ਕੁੜੀ ਪ੍ਰਾਈਵੇਟ ਟੀਚਰ ਹੈ। ਰਿਸ਼ਤਾ ਮੁੰਡਾ ਸੋਹਣਾ ਤੇ ਸਮਝਦਾਰ, ਨਸ਼ਾ ਰਹਿਤ ਹੋਵੇ, ਜ਼ਮੀਨ 7 ਕਿੱਲੇ ਤੱਕ ਹੋਵੇ, ਜਾਂ ਫਿਰ ਮੁੰਡਾ ਨਿਊਜ਼ੀਲੈਂਡ, ਆਸਟ੍ਰੇਲੀਆ, USA, Canada ਦਾ PR ਹੋਵੇ, ਜਾਂ ਮੁੰਡਾ ਜੀ ਪੰਜਾਬ 'ਚ ਸਰਕਾਰੀ ਜੌਬ ਕਰਦਾ ਹੋਵੇ। ਅਗਲਾ ਨੈਕਸਟ ਰਿਸ਼ਤਾ ਹੈ ਜੀ, ਨਾਮ ਹੈ ਕੌਰ, ਜ਼ਿਲ੍ਹਾ ਮੋਗੇ ਤੋਂ ਆ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ, ਉਮਰ 1/1/1999 ਦਾ ਬਰਥ, ਕੱਦ ਲੜਕੀ ਦਾ 5 ਫੁੱਟ 5 ਇੰਚ, ਪੜ੍ਹਾਈ BSc nursing. ਰਿਸ਼ਤਾ ਚਾਹੀਦਾ ਮੁੰਡਾ ਨਸ਼ਾ ਰਹਿਤ ਤੇ ਵੈਸ਼ਨੂੰ ਹੋਵੇ, ਜ਼ਮੀਨ 6 ਕਿੱਲੇ ਤੱਕ ਹੋਵੇ, ਵਧੀਆ ਘਰ ਤੇ ਪਰਿਵਾਰ ਹੋਵੇ। ਨੈਕਸਟ ਰਿਸ਼ਤਾ ਹੈ ਸ਼੍ਰੀ ਮੁਕਤਸਰ ਸਾਹਿਬ ਤੋਂ ਆ ਲੜਕੀ ਦਾ ਰਿਸ਼ਤਾ, ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ, ਉਮਰ 5 ਤਰੀਕ 5ਵਾਂ ਮਹੀਨਾ 1998 ਦਾ ਬਰਥ, ਕੱਦ ਹੈ 5 ਫੁੱਟ 5 ਇੰਚ, ਪੜ੍ਹਾਈ ਲੜਕੀ ਨੇ ਕੇਵਲ BA ਪਾਸ ਕਰੀ ਹੈ ਜੀ। ਲੋੜ ਹੈ ਜੀ ਮੁੰਡਾ ਸੋਹਣਾ ਤੇ ਨਸ਼ਾ ਰਹਿਤ ਹੋਵੇ, ਜ਼ਮੀਨ 4 ਕਿੱਲੇ ਹੋਵੇ ਜਾਂ 4 ਤੋਂ 8 ਕਿੱਲੇ ਦੇ ਵਿਚਕਾਰ ਹੋਵੇ। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਜ਼ਿਲ੍ਹਾ ਲੁਧਿਆਣਾ, ਕਾਸਟ ਹੈ ਜੱਟ ਸਿੱਖ, ਉਮਰ ਹੈ 1998, ਕੱਦ ਹੈ 5 ਫੁੱਟ 2 ਇੰਚ, ਪੜ੍ਹਾਈ plus 2, associate degree of arts, ਕੰਮ ਹੈ Canada PR Edmonton, store manager in a retail clothing store, short time divorced and all paper work। ਰਿਸ਼ਤਾ ਮੁੰਡਾ ਕੈਨੇਡਾ ਵਰਕ ਪਰਮਿਟ ਤੇ ਜਾਂ ਫਿਰ PR ਹੋਵੇ, ਨਸ਼ੇ ਤੋਂ ਰਹਿਤ ਹੋਵੇ, ਪੜ੍ਹਿਆ ਲਿਖਿਆ ਤੇ ਨਾਲ ਹੀ ਜ਼ਮੀਨ ਆਉਂਦੀ ਹੋਵੇ ਲਾਜ਼ਮੀ।
ਨੈਕਸਟ ਰਿਸ਼ਤਾ ਹੈ, ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ, ਜ਼ਿਲ੍ਹਾ ਲੁਧਿਆਣਾ, ਉਮਰ ਹੈ 3 ਤਰੀਕ ਤੀਜਾ ਮਹੀਨਾ 1999, ਕੱਦ 5 ਫੁੱਟ 5 ਇੰਚ, ਪੜ੍ਹਾਈ ਪਲੱਸ 2 ਪਾਸ, ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ। ਕੰਮ ਕੁੜੀ ਸਿਲਾਈ ਦਾ ਵਧੀਆ ਜਾਣਦੀ ਹੈ, ਸੋਹਣੀ ਸੁਨੱਖੀ ਹੈ। ਰਿਸ਼ਤਾ ਸਿਰਫ ਜੱਟ ਸਿੱਖ ਪਰਿਵਾਰ ਤੋਂ ਹੋਵੇ, ਜ਼ਮੀਨ 6 ਕਿੱਲੇ ਤੱਕ ਹੋਵੇ ਤੇ ਮੁੰਡਾ ਨਸ਼ਾ ਰਹਿਤ ਹੋਵੇ ਜੀ। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਕਾਸਟ ਹੈ ਰਾਮਗੜ੍ਹੀਆ, ਵਿਰਦੀ ਹੈ ਗੋਤ, ਜ਼ਿਲ੍ਹਾ ਇਹਨਾਂ ਦਾ ਰੂਪਨਗਰ ਆ। ਉਮਰ 5 ਤਰੀਕ ਦੂਸਰਾ ਮਹੀਨਾ 1998, ਕੱਦ 5 ਫੁੱਟ 5 ਇੰਚ, ਪੜ੍ਹਾਈ ਪਲੱਸ 2 ਪਾਸ, ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ ਤੇ ਦੋ ਭਰਾ ਨੇ। ਰਿਸ਼ਤਾ ਮੁੰਡਾ ਨਸ਼ਾ ਰਹਿਤ ਤੇ ਵਧੀਆ ਪਰਿਵਾਰ ਤੋਂ ਹੋਵੇ, ਵੈਸ਼ਨੂੰ, ਮੁੰਡਾ ਕੰਮਕਾਰ ਜ਼ਰੂਰ ਵਧੀਆ ਕਰਦਾ ਹੋਵੇ। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਜ਼ਿਲ੍ਹਾ ਪਟਿਆਲਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਢਿੱਲੋਂ, ਕੱਦ ਲੜਕੀ ਦਾ 5 ਫੁੱਟ 4 ਇੰਚ ਹੈ, ਉਮਰ 20 ਤਰੀਕ ਚੌਥਾ ਮਹੀਨਾ 1999, ਪੜ੍ਹਾਈ BCA, ਇੱਕ ਭਰਾ ਕੈਨੇਡਾ, ਮਾਤਾ ਪਿਤਾ ਪੰਜਾਬ ਹੈ, ਕੁੜੀ ਪੰਜਾਬ ਹੈ, ਭੈਣ ਕੋਈ ਨਹੀਂ। ਰਿਸ਼ਤਾ ਮੁੰਡਾ ਕੈਨੇਡਾ PR ਹੋਵੇ, ਜ਼ਮੀਨ ਚਾਹੇ 2 ਕਿੱਲੇ ਹੋਵੇ, 2 ਕਿੱਲੇ ਤੋਂ ਚਾਹੇ ਉੱਪਰ ਹੋਵੇ, ਨਸ਼ਾ ਰਹਿਤ ਹੋਵੇ ਪਰ ਮੁੰਡਾ। ਅਗਲਾ ਰਿਸ਼ਤਾ ਹੈ, ਨਾਮ ਹੈ ਲੜਕੀ ਦਾ ਸੰਦੀਪ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ, ਜ਼ਿਲ੍ਹਾ ਇਹਨਾਂ ਦਾ ਸ਼੍ਰੀ ਮੁਕਤਸਰ ਸਾਹਿਬ ਆ। ਉਮਰ 8 ਤਰੀਕ 7ਵਾਂ ਮਹੀਨਾ 1999, ਕੱਦ 5 ਫੁੱਟ 7 ਇੰਚ, ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਹੈ, ਪੜ੍ਹਾਈ ਕੇਵਲ ਪਲੱਸ 2 ਪਾਸ, ਕੰਮ ਘਰ ਦਾ ਸਾਰਾ ਜਾਣਦੀ ਹੈ। ਰਿਸ਼ਤਾ ਮੁੰਡਾ ਜੱਟ ਸਿੱਖ ਕਾਸਟ ਤੋਂ ਹੀ ਹੋਵੇ, ਜ਼ਮੀਨ 4 ਕਿੱਲੇ ਤੱਕ ਹੋਵੇ ਜਾਂ ਇਸ ਤੋਂ ਉੱਪਰ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ, ਵਧੀਆ ਘਰ ਤੇ ਪਰਿਵਾਰ ਹੋਵੇ। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਕਾਸਟ ਹੈ ਅਰੋੜਾ ਸਿੱਖ ਖੱਤਰੀ, ਜ਼ਿਲ੍ਹਾ ਅੰਮ੍ਰਿਤਸਰ ਹੈ ਇਹਨਾਂ ਦਾ। ਉਮਰ ਹੈ 6 ਤਰੀਕ 7ਵਾਂ ਮਹੀਨਾ 1995, ਕੱਦ ਹੈ 5 ਫੁੱਟ 5 ਇੰਚ, ਪੜ੍ਹਾਈ ਐਮਏ ਪਾਸ, ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਵੱਡਾ ਵਿਆਹਿਆ ਹੈਗਾ, ਇੱਕ ਭੈਣ ਅਨਮੈਰਿਡ ਕੁਆਰੀ ਹੈ। ਕੁੜੀ ਘਰ ਹੈ ਇਸ ਟਾਈਮ, ਘਰ ਦਾ ਕੰਮ ਵਧੀਆ ਆਉਂਦਾ ਹੈਗਾ। ਰਿਸ਼ਤਾ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਨਸ਼ਾ ਰਹਿਤ ਤੇ ਵੈਸ਼ਨੂੰ ਹੋਵੇ। ਨੈਕਸਟ ਰਿਸ਼ਤਾ, ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਢਿੱਲੋਂ, ਜਨਮ 24/8/2001 ਦਾ ਬਰਥ, ਕੱਦ 5'5, ਪੜ੍ਹਾਈ ਕੇਵਲ ਬੀਏ ਪਾਸ, ਕੰਮ ਫ੍ਰੀ ਆ ਹੁਣ ਲੜਕੀ ਘਰ 'ਚ। ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ, ਇੱਕ ਭਰਾ ਤੇ ਇੱਕ ਭੈਣ ਹੈ। ਰਿਸ਼ਤਾ ਜੱਟ ਸਿੱਖ ਕਾਸਟ ਹੋਵੇ, ਜ਼ਮੀਨ 4 ਕਿੱਲੇ ਤੱਕ ਹੋਵੇ ਜਾਂ 4 ਕਿੱਲੇ ਤੋਂ ਉੱਪਰ ਹੋਵੇ, ਮੁੰਡਾ ਨਸ਼ਾ ਰਹਿਤ ਹੀ ਹੋਵੇ। ਕੁੜੀ ਘਰ ਦਾ ਸਾਰਾ ਕੰਮ ਕਾਰ ਜਾਣਦੀ ਹੈ, ਸਿਆਣੀ ਹੈ ਜੀ, ਸੋਹਣੀ ਸੁਨੱਖੀ ਹੈ। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਕਾਸਟ ਹੈ ਅਰੋੜਾ ਸਿੱਖ, ਗੋਤ ਹੈ ਅਹੂਜਾ, ਜਨਮ ਹੈ ਜੀ 19 ਤਰੀਕ 9ਵਾਂ ਮਹੀਨਾ 1999, ਕੱਦ 5'5, ਪੜ੍ਹਾਈ ਬੀਕਾਮ ਪਾਸ, ਪਰਿਵਾਰ 'ਚ ਮਾਤਾ ਪਿਤਾ, ਦੋ ਭਰਾ, ਇੱਕ ਭੈਣ। ਰਿਸ਼ਤਾ ਮੁੰਡਾ ਵਧੀਆ ਪੜ੍ਹਿਆ ਲਿਖਿਆ, ਸੋਹਣਾ ਤੇ ਵੈਸ਼ਨੂੰ ਪਰਿਵਾਰ ਤੋਂ, ਨਸ਼ੇ ਰਹਿਤ ਹੋਵੇ, ਆਪਣਾ ਕੋਈ ਚੰਗਾ ਮੁੰਡੇ ਦਾ ਕਾਰੋਬਾਰ ਹੋਵੇ।
ਨੈਕਸਟ ਰਿਸ਼ਤਾ ਜੀ, ਲਾਸਟ, ਨਾਮ ਹੈ ਕੌਰ, ਕਾਸਟ ਹੈ ਲੁਬਾਣਾ ਸਿੱਖ, ਜ਼ਿਲ੍ਹਾ ਜਲੰਧਰ ਹੈ। ਜਨਮ ਹੈ ਜੀ 2 ਤਰੀਕ ਦੂਸਰਾ ਮਹੀਨਾ 1998। ਕੱਦ ਲੜਕੀ ਦੀ 5 ਫੁੱਟ 4 ਇੰਚ। ਪੜ੍ਹਾਈ ਲੜਕੀ ਨੇ ਪਲੱਸ 2 ਪਾਸ ਕਰੀ ਹੈ। ਕੰਮ ਘਰ ਫ੍ਰੀ ਹੈ, ਘਰ ਦਾ ਕੰਮ ਸਾਰਾ ਜਾਣਦੀ ਹੈ। ਰਿਸ਼ਤਾ ਮੁੰਡਾ ਕੰਮਕਾਰ ਵਧੀਆ ਕਰਦਾ ਹੋਵੇ, ਕਾਸਟ ਲੁਬਾਣਾ ਹੀ ਹੋਵੇ, ਕੁੜੀ ਸਿਆਣੀ ਤੇ ਸਮਝਦਾਰ ਹੈ। ਵਿਆਹ ਸਿੰਪਲ ਤੇ ਵੈਸ਼ਨੂੰ ਤਰੀਕੇ ਨਾਲ ਕਰਨਾ ਜੀ, ਮੰਗ ਕੋਈ ਨਾ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤੇ ਮੈਚ ਕਰਦੇ ਆ ਜੀ, ਰਿਸ਼ਤੇ ਦੇ ਤੁਸੀਂ ਸਕਰੀਨਸ਼ਾਟ ਲੈ ਕੇ ਹੇਠਾਂ WhatsApp number ਦਿੱਤਾ ਗਿਆ ਹੈਗਾ, ਉਸ ਤੇ ਤੁਸੀਂ ਸਾਡੇ ਨਾਲ ਜੁੜਨਾ ਹੈਗਾ ਰਿਸ਼ਤਾ ਲੈਣ ਲਈ ਜੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਆ ਕਰੋ, ਤਾਂ ਜੋ ਹਰ ਇੱਕ ਨਵੇਂ ਰਿਸ਼ਤੇ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।